ਮੂਵੀ ਨੂੰ ਲੈ ਕੇ ਵੀ ਅਸੀਂ ਇਹਦੇ ਖਿਲਾਫ ਹਾਂ। ਕਾਰਨ ਇਹ ਹੈ, ਜਿਹੜੀ ਸਿੱਖ ਕੌਮ ਹੈ ਜਾਂ ਖਾਲਸਾ ਪੰਥ ਹੈ, ਇਹ ਸਰਬੱਤ ਦੇ ਭਲੇ ਦੀ ਗੱਲ ਕਰਦਾ ਹੈ। ਜਿਹੜੀ kangana ranaut ਐਕਟਰ ਹੈ, ਉਹ ਹਮੇਸ਼ਾ ਤੋਂ ਹੀ ਸਿੱਖਾਂ ਦੇ ਖਿਲਾਫ ਬੋਲਦੀ ਹੈ, ਭਾਵਨਾਵਾਂ ਦੇ ਖਿਲਾਫ ਬੋਲਦੀ ਹੈ। ਔਰ ਇਹਦੇ ਨਾਲ ਕੀ ਹੈ, ਜਿਹੜੀ ਪੂਰੀ ਆਲ ਵਰਲਡ ਦੇ ਵਿੱਚ ਸਿੱਖਾਂ ਦੀ ਇੱਕ ਬਣੀ ਹੋਈ ਪਹਿਚਾਣ ਹੈ, ਉਹਦੇ ਦਸਤਾਰ ਨੂੰ, ਉਹਦੇ ਸਰੂਪ ਨੂੰ ਸੱਟ ਵੱਜਦੀ ਹੈ। ਉਹਦੇ ਨਾਲ ਸਾਡੇ ਜਿਹੜੇ ਘੱਟ ਗਿਣਤੀ, ਜਿਹੜੇ ਪੰਜਾਬ ਤੋਂ ਬਾਹਰ ਲੋਕ ਬੈਠੇ ਆ, ਉਹਨਾਂ ਨੂੰ ਲੋਕ ਇਸ ਨਿਗਾਹ ਨਾਲ ਦੇਖਦੇ ਆ ਵੀ ਇਹ ਅੱਤਵਾਦੀ ਹੈ, ਇਹ ਮੁਜਰਮ ਹੈ। ਉਹਦੇ ਨਾਲ ਹਾਲਾਤ ਮਾੜੇ ਹੋ ਸਕਦੇ ਆ, ਸਿੱਖਾਂ ਦੀ ਦਸਤਾਰਾਂ ਦੀਆਂ ਬੇਅਦਬੀਆਂ ਹੋ ਸਕਦੀਆਂ, ਹੋਰ ਵੀ ਕਈ ਤਰ੍ਹਾਂ ਦੇ ਉਹਦੇ ਨਾਲ ਹਾਲਾਤ ਮਾੜੇ ਹੋ ਸਕਦੇ ਆ। ਔਰ ਸਭ ਤੋਂ ਜਿਹੜੀ ਮੇਨ ਗੱਲ ਹੈ, ਸਿੱਖਾਂ ਦੇ ਵਿੱਚ ਜਿਹੜੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੂੰ ਅਸੀਂ ਸੰਤ ਮੰਨਦੇ ਹਾਂ, ਉੱਚੀ ਸੁੱਚੀ ਰਹਿਣੀ ਵਾਲੇ, ਕਹਿਣੀ ਕਥਨੀ ਦੇ ਪੂਰੇ ਸਨ, ਜਿਨ੍ਹਾਂ ਨੇ ਧਰਮ ਯੁੱਧ ਮੋਰਚੇ ਦੇ ਵਿੱਚ ਦਰਬਾਰ ਸਾਹਿਬ ਦੀ ਰੱਖਿਆ ਦੇ ਲਈ ਮੋਰਚਾ ਲਾਇਆ, ਉਹਨਾਂ ਦੇ ਖਿਲਾਫ ਉਹਨਾਂ ਨੂੰ ਆਤੰਕਵਾਦੀ ਜਾਂ ਅੱਤਵਾਦੀ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ, ਜੋ ਹਰਗਿਜ਼ ਅਸੀਂ ਉਹਨੂੰ ਕਬੂਲ ਨਹੀਂ ਕਰ ਸਕਦੇ। ਅਸੀਂ ਚਾਹੁੰਦੇ ਹਾਂ, ਅਸੀਂ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹ ਇੱਕ ਲੈਟਰ ਲਿਖਿਆ ਸੀ ਵੀ ਇਹ ਫਿਲਮ ਨੂੰ ਬੰਦ ਕੀਤਾ ਜਾਏ। ਚਾਹੀਦਾ ਤਾਂ ਇਹ ਸੀ ਸੈਂਸਰ ਬੋਰਡ ਵੱਲੋਂ ਇਹਨੂੰ ਪੂਰੇ ਹਿੰਦੁਸਤਾਨ ਵਿੱਚ ਕਿ ਕਿਤੇ ਵੀ ਇਹ ਰਿਲੀਜ਼ ਨਹੀਂ ਹੋਣੀ ਚਾਹੀਦੀ, ਕਿਉਂਕਿ ਫਿਲਮਾਂ ਦਾ ਕੰਮ ਹੁੰਦਾ ਵੀ ਕੋਈ ਸਮਾਜ ਨੂੰ ਚੰਗੀ ਸਿੱਖਿਆ ਦੇਵੇ, ਨਾ ਕਿ ਇਸ ਤਰ੍ਹਾਂ ਵੀ ਜਿਹਦੇ ਵਿੱਚ ਸਮਾਜ ਦੇ ਵਿੱਚ ਭਾਈ।
ਇਹ ਪਹਿਲਾਂ ਵੀ ਵਿਵਾਦ ਹੋਇਆ ਸੀਗਾ, ਸੈਂਸਰ ਬੋਰਡ ਕਹਿ ਰਿਹਾ ਕਿ ਹੁਣ ਜਿਹੜੇ ਸੀਨ ਹੈ ਉਹਦੇ ਵਿੱਚ ਕੱਟ ਦਿੱਤੇ ਗਏ ਨੇ, ਜਿਹੜੀ ਵੀ ਪਹਿਲਾਂ ਵਿਵਾਦ ਹੋਏ ਨੇ। ਹੁਣ ਇਹਦੇ 'ਚ ਵਿਵਾਦ ਕੀ ਹੈ ਜਿਹੜਾ ਸੈਂਸਰ ਬੋਰਡ ਹੁਣ ਕਹਿ ਰਿਹਾ?
ਨਹੀਂ ਨਹੀਂ, ਉਹ ਕੋਈ ਸੀਨ ਨਹੀਂ ਕੱਟੇ ਜਾਂਦੇ ਜੀ। ਥੋੜੇ ਥੋੜੇ ਵਿੱਚੋਂ ਜਿਹੜਾ ਕੋਈ ਨਾਮ ਵਗੈਰਾ ਉਹ ਕਿਸੇ ਨਾ ਕਿਸੇ ਹਿੰਟ ਉਹੀ ਚੱਲਦੇ ਆ। ਇਹ ਪੂਰੀ ਦੀ ਪੂਰੀ ਫਿਲਮ ਇਹ ਇਤਰਾਜ਼ਯੋਗ ਹੈ। ਇਹ ਸਿੱਖਾਂ ਦੀ ਜਿਹੜੀ ਬਣੀ ਹੋਈ ਪਹਿਚਾਣ ਹੈ, ਉਹਦੇ ਖਿਲਾਫ ਹੈ। ਅਸੀਂ ਇਹਨੂੰ ਚੱਲਣ ਨਹੀਂ ਦੇਵਾਂਗੇ।
ਤੇ ਤੁਸੀਂ ਆ ਸਾਰੇ ਪਹੁੰਚੇ ਹੋ, ਮੈਨੇਜਮੈਂਟ ਦੇ ਨਾਲ ਗੱਲਬਾਤ ਹੋਈ ਹੈ, ਪ੍ਰਸ਼ਾਸਨ ਦੇ ਨਾਲ ਗੱਲਬਾਤ ਹੋਈ ਹੈ ਕਿਸੇ ਤਰ੍ਹਾਂ?
ਪ੍ਰਸ਼ਾਸਨ ਸਾਡਾ ਪੂਰਾ ਸਹਿਯੋਗ ਦੇ ਰਿਹਾ ਜੀ। ਅਸੀਂ ਡੀਸੀ ਸਾਹਿਬਾਨ ਨੂੰ ਵੱਖੋ ਵੱਖਰੇ ਥਾਂ ਤੇ ਲੈਟਰ ਦਿੱਤੇ ਆ ਔਰ ਇੱਥੇ ਅਸੀਂ ਖੜੇ ਆ ਕੇ ਇਸ ਚੀਜ਼ ਦੇ ਲਈ, ਔਰ ਇਹ ਸਾਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਨਹੀਂ ਲੱਗੇਗੀ ਇਹ ਫਿਲਮ ਔਰ ਅਸੀਂ ਰਿਲੀਜ਼ ਨਹੀਂ ਹੋਣ ਦੇਵਾਂਗੇ।
ਤੁਹਾਡੇ ਹੋਰ ਵੀ ਟੀਮਾਂ ਜਿਹੜੀ ਹੈਗੀ ਵੱਖ-ਵੱਖ ਮਾਲਾਂ ਦੇ ਵਿੱਚ, ਕਿਉਂਕਿ ਮੋਹਾਲੀ ਜ਼ਿਲ੍ਹਾ ਸਭ ਤੋਂ ਜ਼ਿਆਦਾ ਮਾਲਸ ਨੇ, ਕਿਉਂਕਿ ਟਰਾਈ ਸਿਟੀ ਦਾ ਪਾਰਟ ਹੈ,
ਮੋਹਾਲੀ ਜ਼ਿਲ੍ਹਾ ਸਭ ਤੋਂ ਵੱਧ ਮਾਲ ਨੇ, ਭਾਵੇਂ ਜਿਵੇਂ ਵੀ ਹੈ, ਸਾਰੀ ਜਗ੍ਹਾ ਦੇ ਉੱਤੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਿੱਖ ਸੰਸਥਾਵਾਂ ਵੱਲੋਂ ਵੱਖਰੀ ਵੱਖਰੀਆਂ ਥਾਵਾਂ ਤੇ ਜਾ ਕੇ ਇਸ ਤਰ੍ਹਾਂ ਦਾ ਪ੍ਰਦਰਸ਼ਨ ਕੀਤਾ ਗਿਆ ਤਾਂ ਕਿ ਇਹ ਫਿਲਮ ਚੱਲਣੀ ਨਹੀਂ ਚਾਹੀਦੀ।
ਯਾਨੀ ਅੱਗੇ ਵੀ ਜਿਹੜਾ ਹੈਗਾ ਵਿਰੋਧ ਪ੍ਰਦਰਸ਼ਨ ਜਾਰੀ ਰਹਿਣ ਵਾਲਾ ਹੈ। ਅੱਜ ਦਾ ਦਿਨ ਤਾਂ ਚਲੋ ਹੈ ਹੀ ਹੈ ਕਿ ਅੱਜ ਸੀਗਾ, ਰਿਲੀਜ਼ ਹੋਣ ਵਾਲੀ ਹੈ, ਆਉਣ ਵਾਲੇ ਸਮੇਂ 'ਚ ਵੀ ਇਸ ਤਰ੍ਹਾਂ ਦਾ ਵਿਰੋਧ?
ਹਾਂਜੀ, ਬਿਲਕੁਲ, ਸਾਨੂੰ ਸਾਰੀ ਜਗ੍ਹਾ ਤੋਂ ਜਿੱਥੇ ਜਿੱਥੇ ਅਸੀਂ ਜਾ ਰਹੇ ਹਾਂ ਉੱਥੋਂ ਇਹ ਦਵਾਇਆ ਗਿਆ।
ਵਿਸ਼ਵਾਸ ਕਿ ਇਹ ਫਿਲਮ ਨਹੀਂ ਲਾਈ ਜਾਏਗੀ। ਅਸੀਂ ਪੂਰੇ ਸ਼ਾਂਤਮਈ ਤਰੀਕੇ ਦੇ ਨਾਲ ਇਹ ਇੱਥੇ ਖੜੇ ਹਾਂ, ਪਰ ਜੇ ਕੱਲ ਨੂੰ ਲੱਗਦੀ ਹੈ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਸੰਗਤਾਂ ਦੇ ਵੱਲੋਂ ਜਾਂ ਸਿੱਖਾਂ ਦੇ ਵੱਲੋਂ ਇਹ ਕੋਈ ਗੱਲਬਾਤ ਹੁੰਦੀ ਹੈ, ਉਹਦੀ ਜ਼ਿੰਮੇਵਾਰੀ ਫਿਰ ਪ੍ਰਸ਼ਾਸਨ ਦੀ ਜਾਂ ਸੈਂਸਰ ਬੋਰਡ ਦੀ ਹੋਏਗੀ।
ਇਹ ਇਹ ਬਹੁਤ ਹੀ ਕਲੀਅਰ ਹੈ, ਇਹਨਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਜੇਕਰ ਕੱਲ ਨੂੰ ਇਸ ਤਰ੍ਹਾਂ ਦੀ ਕੋਈ ਮੂਵੀ ਚੱਲਦੀ ਹੈ ਕਿਸੇ ਵੀ ਮਾਲ ਦੇ ਵਿੱਚ, ਤਾਂ ਉਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ। ਕਿਸੇ ਵੀ ਤਰ੍ਹਾਂ ਦਾ ਲਾਅ ਐਂਡ ਆਰਡਰ ਖਰਾਬ ਹੁੰਦਾ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਹੁੰਦੀ ਹੈ, ਤਾਂ ਉਹਦਾ ਉਹਦੀ ਜ਼ਿੰਮੇਵਾਰੀ ਸਾਫ਼ ਤੌਰ ਤੇ ਪ੍ਰਸ਼ਾਸਨ ਦੀ ਹੋਵੇਗੀ, ਕਿਉਂਕਿ ਅਸੀਂ ਪਹਿਲਾਂ ਹੀ ਐਲਾਨ ਕਰ ਚੁੱਕੇ ਨੇ ਕਿ ਇਹ ਮੂਵੀ ਕਿਸੇ ਵੀ ਪੰਜਾਬ ਦੇ, ਅਸੀਂ ਗੱਲ ਕਰ ਲਈਏ ਕਿ ਪੰਜਾਬ ਦੇ ਕਿਸੇ ਵੀ ਮਾਲ ਦੇ ਵਿੱਚ ਨਹੀਂ ਲੱਗੇਗੀ। ਬਹੁਤ ਹੀ ਕਲੀਅਰ ਹੈ।